ਸਿਰਫ ਅਸੀਂ ਤੁਹਾਡੇ ਕਰਕੇ ਚੁੱਪ ਆ ਵੀ ਤੁਹਾਡੇ ਨਾਲ ਆ ਕੇ ਇਹਦੇ 'ਚ ਤੁਹਾਡਾ ਕੋਈ ਉਹ ਨਾ ਹੋਵੇ। ਨਹੀਂ, ਇਸ ਤਰ੍ਹਾਂ ਦੇ ਮਾਰਦੇ ਸੀ ਹੋਰ। ਨਹੀਂ, ਮਾਫੀ ਵਾਲੀ ਗੱਲ ਨਹੀਂ, ਮਾਫੀ ਅਸੀਂ ਮੰਗਦੇ ਹਾਂ ਵੀ ਇਹਨਾਂ ਨੂੰ ਅੱਜ ਵੀ ਤੁਹਾਡੇ ਨਾਲ ਆਉਣਾ ਨਹੀਂ ਚਾਹੀਦਾ ਸੀ। ਜਦ 23 ਦਿਨ ਤੋਂ ਇਹ ਲੋਕ ਉਰੇ ਨਹੀਂ ਆਏ, ਅੱਜ ਕੀ ਕਰਨ ਸਾਡੇ ਵਾਸਤੇ?
ਕਿਉਂ ਆਏ ਨੇ ਅੱਜ? ਘਰੇ ਬੈਠਦੇ ਆਪਣੇ ਜਾ ਕੇ।
ਸਾਡੇ ਵਾਸਤੇ ਉਰੇ ਅੱਜ ਆ ਕੇ ਕਾਹਦੇ ਵਾਸਤੇ ਆਏ ਨੇ?
ਜੀ, ਉਹ ਜ਼ਿਆਦਾ ਠੀਕ ਸੀਗਾ।
ਅਸੀਂ ਸਿਰਫ ਤੁਹਾਡੀ ਇੱਜ਼ਤ ਕਰ ਰਹੇ ਹਾਂ, ਤੁਹਾਡੀ ਇੱਜ਼ਤ ਨਹੀਂ ਅਸੀਂ ਕਰ ਰਹੇ। ਸਾਰੇ ਕੱਲ੍ਹ ਨੂੰ ਇਹਨਾਂ ਨਾਲ ਨਹੀਂ ਬੀਤਣੀ, ਕਿ ਕੱਲ੍ਹ ਨੂੰ ਇਹਨਾਂ ਨਾਲ ਬੀਤਣੀ ਨਹੀਂ।
ਇੱਕ ਚੀਜ਼ ਦਾ ਤੁਹਾਡੇ ਤੋਂ ਸਵਾਲ ਪੁੱਛਾਂਗੇ ਤੁਸੀਂ।
ਲੋਕ ਨਾ ਐਮਸੀ ਦੇ ਇਲੈਕਸ਼ਨ ਜੁੱਤੀ ਮਾਰ ਰਹੇ ਸੀ, ਮੈਂ ਕੁੱਲੂ ਨੇ ਬਚਾਇਆ ਵੀ ਮਾਰ ਕੇ ਦਿਖਾਓ ਜੁੱਤੀ।
ਅਸੀਂ ਉਹਨਾਂ ਦੇ ਵਿੱਚ
ਸਾਲਿਆ, ਤੈਨੂੰ ਮੈਂ ਖਨੌਰੀ ਤੋਂ ਚੱਕ ਲਿਆਊਂ।
ਆਪ ਤੇ ਬੋਲਿਆ।
ਤੂੰ ਕੀ ਸਮਝਦਾ?
ਸਾਨੂੰ ਤੂੜੀ ਵੋਟ ਤੋਂ ਨਫ਼ਰਤ ਹੋ ਗਈ ਹੈ।
ਟਿੱਪਰ ਵਾਲੇ ਦੇ ਖਿਲਾਫ ਇੱਕ ਵਾਰੀ ਵੀ ਐਮਐਲਏ ਸਾਹਿਬ ਤੁਸੀਂ ਇੱਕ ਗੱਲ ਨਹੀਂ ਕਹੀ ਵੀ 19 ਸਾਲ ਦੇ ਨੂੰ ਟਿੱਪਰ ਫੜਾਇਆ ਤੇ ਉਹਨੂੰ ਲਰਨਿੰਗ ਲਾਇਸੈਂਸ ਵਾਲੇ ਨੂੰ ਕਿਉਂ ਫੜਾਇਆ? ਇੱਕ ਵਾਰੀ ਵੀ ਤੁਸੀਂ ਤੁਹਾਡੇ ਮੂੰਹ ਚੋਂ ਇੱਕ ਸਾਨੂੰ ਵਾਰੀ ਦਿਖਾ ਦਿਓ। ਹਾਂ।
ਟਿੱਪਰ ਨੂੰ ਜੋੜੀ ਮੇਰੇ ਨਾਲ ਨਹੀਂ। ਨਹੀਂ। ਆ ਮਾਈ ਰਾਣੀ।
ਤੁਸੀਂ ਚੜਾਇਆ ਆਪਣੇ ਆਪ, ਤੁਸੀਂ ਆਪਣੇ
ਇੱਕ ਮਿੰਟ ਯਾਰ, ਸੁਣ ਲੈ ਬੱਗੇ, ਸੁਣ ਲੈ ਬੱਗੇ। ਹਾਂ, ਆ ਮਾਈ ਰਾਣੀ ਕਦੀ ਕਹਿਣਾ ਮੇਰਾ ਇੱਕ ਵੀ ਟਿੱਪਰ ਹੋਵੇ, ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਕੱਢ ਦੇ, ਮੇਰੀ ਔਲਾਦ ਜੂੰ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ।
ਅਸੀਂ ਰਾਜਨੀਤੀ ਬੰਦੇ
ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ ਸਰਪੰਚਾ ਜੀ।
ਅਸੀਂ ਆਮ ਬੰਦੇ
ਆ ਸਹੁੰ ਖਾਨਾ, ਕੋਈ ਹੋਰ ਖਾਵੇ ਸਹੁੰ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਜੀ। ਆ ਮਾਈ ਰਾਣੀ ਦੀ ਸਹੁੰ ਖਾਨਾ ਲੈ।
ਰਾਜਨੀਤੀ ਕਰਨੀ ਤਾਂ ਗਲਤ ਹੈ।
ਫਿਰ ਦੱਸੋ, ਸਾਰਾ ਤਾਂ ਮੇਰੇ ਨਾਲ ਜੋੜ ਰਹੇ ਨੇ।
ਬੰਦਿਆਂ ਨੇ ਜੋੜਿਆ।
ਟਿੱਪਰ ਚੇਤਨ ਦੇ ਨੇ, ਟਿੱਪਰ ਚੇਤਨ ਦੇ ਨੇ।
ਐਮਐਲਏ ਸਾਹਿਬ, ਇੱਥੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਇਹ ਨਹੀਂ, ਨਹੀਂ।
ਰਾਣੇ, ਰਾਣੇ। ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ।
ਸੋਸ਼ਲ ਮੀਡੀਆ ਤੇ ਮੈਂ ਦਿਖਾ ਨਾ ਬਥੇਰਾ।
ਲੂੰਬਾ ਸਾਹਿਬ,
ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਸਰ।
ਮੇਰਾ, ਨਹੀਂ ਰਾਣੇ, ਇੱਕ ਮਿੰਟ, ਇੱਕ ਮਿੰਟ, ਕੋਈ ਮੇਰਾ ਹੋਵੇ ਟਿੱਪਰ, ਮੈਂ ਤੁਹਾਡਾ ਦੇਣਦਾਰ ਹਾਂ।
ਸੋਸ਼ਲ ਮੀਡੀਆ ਜੋ ਮਰਜ਼ੀ ਕਹੀ।
ਬਿਲਕੁਲ, ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਨਿਕਲਿਆ ਹੋਵੇ। ਆ ਪ੍ਰਵੀਨ, ਆ ਬੈਠਾ ਪ੍ਰਵੀਨ ਜੀ, ਇੱਕ ਦਿਨ ਅਸੀਂ ਵਿਆਹ ਤੇ ਜਾ ਰਹੇ ਤੇ ਮੈਂ ਉੱਥੇ ਖੜਾ ਸੀ, ਮੈਂ ਨਾਲ ਬਿਠਾ ਲਿਆ, ਮੈਂ ਚੱਲੀਏ, ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ। ਦੱਸ ਉਹਦੇ ਕਿੰਨੇ ਕੁੱਤੇ ਖਾਣੀ ਕਰੀ ਉਹਦੀ। ਮੈਂ ਤੁਸੀਂ ਗੰਦ ਪਾ ਕੇ ਰੱਖਦੇ ਹੋ ਤੁਸੀਂ ਉਹਦੇ। ਅੱਛਾ ਹੋਰ ਹੈ, ਆ ਮਾਈ ਰਾਣੀ ਕਦੀ ਹੱਥ ਕਰਦਾ, ਕਦੇ ਕਿਸੇ ਤੋਂ 1 ਰੁਪਈਆ ਲਿਆ ਹੋਵੇ ਟਿੱਪਰ ਵਾਲਾ, ਕੋਈ ਆ ਕੇ ਕਹਿ ਦੇਵੇ ਵੀ ਜੇ ਤੈਨੂੰ 1 ਰੁਪਈਆ ਦਿੱਤਾ, ਆ ਸਹੁੰ ਖਾ ਕੇ ਕਹਿਣਾ।
ਸਰ, ਫਿਰ ਚੱਲਦੇ
ਫਿਰ ਉਹਨੂੰ ਠੱਲ੍ਹ ਪਾਉਣਾ ਜ਼ਿੰਮੇਵਾਰੀ ਹੈ ਸਰ, ਠੱਲ੍ਹ ਪਾਉਣਾ ਵੀ ਤੁਹਾਡੀ
ਚੱਲੇ ਜਿਹੜੇ ਕੋਈ
ਚੱਲ ਰਿਹਾ, ਜ਼ਿੰਮੇਵਾਰੀ ਕਿਸ ਦੀ ਹੈ ਜੀ?
ਸੱਜਣ, ਜਿਹੜਾ ਹੁਣ ਮੇਰੇ ਹੱਥ 'ਚ ਹੈ, ਜਿਹਦੇ ਲਈ ਕੋਈ ਕਾਗਜ਼ ਨੇ, ਪੱਤਰ ਨੇ, ਉਹਨੂੰ ਤਾਂ ਨਹੀਂ ਮੈਂ ਰੋਕ ਸਕਦਾ।
ਉਹ ਨਾ ਰੋਕੋ, ਪਰ
ਹੁਣ ਹੋਰ ਹੈ ਬੇਟਾ, ਹੋਰ ਹੈ, ਹੋਰ ਹੈ ਬੇਟਾ।
ਬਿਨਾਂ ਡੈਮੇਜ ਤੋਂ ਚੱਲ ਰਹੀ
ਸਰਕਾਰ ਦੀ ਮਨਜ਼ੂਰੀ ਕਿੱਥੇ ਮਿਲਦੀ ਆ ਮਿੱਟੀ ਪੱਟਣ ਦੀ?
ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਹੈਗੀ ਆ,
7 ਫੁੱਟ ਦੀ ਮਨਜ਼ੂਰੀ ਹੈਗੀ ਆ ਮਿੱਟੀ ਪੱਟਣ ਦੀ?
ਕਿਹੜੇ ਦੀ?
7-7 ਫੁੱਟ ਦੀ ਮਿੱਟੀ ਪੱਟਣ ਦੀ ਮਨਜ਼ੂਰੀ ਹੈਗੀ ਆ?
ਮੈਂ
ਉਹ ਕਿਹਨੇ ਦੇਖਣਾ? ਪ੍ਰਸ਼ਾਸਨ ਨੇ ਦੇਖਣਾ ਉਹ ਤਾਂ।
ਚਲੋ, ਗੱਲ ਇਹ ਹੈ ਵੀ ਜੋ ਸਮਾਂ ਬੀਤ ਗਿਆ ਉਹਨੂੰ ਛੱਡੀਏ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਹ ਕੰਟਰੋਵਰਸੀ 'ਚ ਪੈਣ ਦਾ ਕੋਈ ਫਾਇਦਾ ਨਹੀਂ ਹੈਗਾ ਇੱਕ ਦੂਜੇ ਦੇ।
ਬਸ ਸਾਡਾ ਇੱਕੋ ਹੀ ਆ ਜੀ, ਅਸੀਂ ਰਣਧੀਰ ਨੂੰ ਪਹਿਲਾਂ
ਇਕੱਠੇ ਹੋ ਕੇ
ਗੱਲ।